ਇਹ ਪੱਟੂ ਦਾ ਵੀਰ ਗੁਰਦੀਪ ਸਿੰਘ bhuri chana ਵਾਲਾ ਮਹਾਨ ਕਬੱਡੀ ਖਿਡਾਰੀ, ਸੋ ਅੱਜ ਮਾਨ ਸਨਮਾਨ ਦਿੱਤਾ ਜਾ ਰਿਹਾ ਛੋਟਾ ਸਿੰਘ ਧਾਲੀਵਾਲ ਦੇ ਪੋਤੇ ਨੂੰ। ਇਹਦੀ ਪੱਚੀ ਸਾਲ ਉਮਰ ਹੈ ਔਰ ਜਸਵਿੰਦਰ ਕੌਰ ਤੇ ਸਾਹਿਬ ਬਲਦੇਵ ਸਿੰਘ ਦਾ ਬੇਟਾ ਹੈ। ਇਹ ਨੌਜਵਾਨ ਗੁਰਦੀਪ ਸਿੰਘ bhuri chana ਵਾਲਾ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਭੂਰੀ ਦੇ ਵਾਸਤੇ। ਬੱਬੂ ਮਿਸੀਸਿਪੀ ਅਮਰੀਕਾ ਤੋਂ, ਲੱਕੀ ਸਮਰਾ ਜੀ ਬੇਕਰਸਫੀਲਡ ਯੂ ਐਸ ਏ ਤੋਂ, ਜਗਦੀਪ ਯਾਲੀ ਜੀ, ਮੇਜਰ ਬਰਾੜ ਜੀ ਭਲੂਰ ਵਾਲੇ ਕੈਨੇਡਾ ਤੋਂ, ਲਵੀ ਕੈਨੇਡਾ ਤੋਂ ਤੇ ਨਾਲ ਸ਼ੀਰਾ ਜੌਲ ਜੀ ਜਿਹੜਾ ਵਿਸ਼ੇਸ਼ ਤੌਰ ਤੇ ਮਿੱਠੂ ਯੂਕੇ, ਟੈਲੀ ਯੂਕੇ ਹੁਣ ਦਾ ਵਿਸ਼ੇਸ਼ ਤੌਰ ਤੇ ਸਾਰੇ ਵੀਰਾਂ ਦਾ ਧੰਨਵਾਦ। ਭੋਲਾ ਸਮਰਾ ਜੀ ਦਾ, ਮਨਦੀਪ ਤੇ ਮਾਨੇ ਰੂਮੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਡੀ ਦੇ ਵਿੱਚ ਤੇ ਅਮਰੀਕਨ ਕਬੱਡੀ ਐਸੋਸੀਏਸ਼ਨ ਦੇ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਆਪਾਂ ਸੌਂਪੀਏ ਵੀ ਚਾਬੀਆਂ ਹੁਣ ਗੱਡੀ ਦੀਆਂ। ਇਹ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਭੂਰੀ ਦਾ ਕੀਤਾ ਜਾ ਰਿਹਾ ਹੈ। harf cheema ਜੀ, ਬਾਲਾ ਜਲਾਲਪੁਰੀਆ ਕਿੱਧਰਲੇ ਪਾਸੇ? ਬਾਲਾ ਜੀ ਵਾਸ ਹੋਵੇ ਤਾਂ ਜਲਦੀ ਆ ਜਾਵੇ ਮਿਹਰਬਾਨੀ ਕਰਕੇ। ਬਾਲਾ ਜਲਾਲਪੁਰੀਆ bhuri chana ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਥਾਰ ਗੱਡੀ ਦੇ ਨਾਲ, ਵੱਡੀ ਗੱਡੀ ਦੇ ਨਾਲ। ਤੇ ਮੈਂ ਪਹਿਲਾਂ ਦੱਸਿਆ ਚੱਲਦੇ ਮੈਚ ਦੇ ਵਿੱਚ ਵੀ ਅਨੰਦਪੁਰ ਸਾਹਿਬ ਇਹ ਤਿੰਨ ਦਿਨ ਲਗਾਤਾਰ ਬੈਸਟ ਆਉਂਦਾ ਰਿਹਾ ਹੈ। ਇਹ ਕਿੱਡਾ ਵੱਡਾ ਰਿਕਾਰਡ ਹੈ ਕੈਨੇਡਾ ਦੇ ਖੇਡ ਸੀਜ਼ਨਾਂ ਦਾ ਵੀ ਇਹ ਬੈਸਟ ਰੇਡਰ। ਲਓ ਚਾਬੀਆਂ ਸੌਂਪੀਆਂ ਜਾ ਰਹੀਆਂ। ਬੋਲੇ ਸੋ ਨਿਹਾਲ। ਸਰਦਾਰ ਛੋਟਾ ਸਿੰਘ ਧਾਲੀਵਾਲ ਦਾ ਪੋਤਾ, ਮਾਤਾ ਜਸਵਿੰਦਰ ਕੌਰ, ਪਿਤਾ ਬਲਦੇਵ ਸਿੰਘ ਦਾ ਸੁਪੁੱਤਰ, ਇਹ ਪੱਟੂ ਦਾ ਵੀਰ, ਦੁਨੀਆ ਦਾ ਵੱਡਾ ਖਿਡਾਰੀ ਗੁਰਦੀਪ ਸਿੰਘ bhuri chana ਵਾਲਾ, ਜਿਹਦਾ ਮਾਨ ਸਨਮਾਨ ਜਲਾਲਪੁਰ ਦੇ ਵਿੱਚ ਥਾਰ ਗੱਡੀ ਦੇ ਨਾਲ ਕੀਤਾ ਜਾ ਰਿਹਾ। ਇੱਕ ਵਾਰੀ ਫਿਰ ਤਾੜੀਆਂ ਮਾਰਦਾ ਜ਼ੋਰਦਾਰ ਭੂਰੀ ਦੇ ਵਾਸਤੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਭੂਰੀ ਛੰਨਾ ਦੇ ਲਈ। ਕਾਲੇ ਧੂਰਕੋਟ ਦਾ ਵੀ ਬਹੁਤ ਬਹੁਤ ਧੰਨਵਾਦ। ਪ੍ਰਬੰਧਕੀ ਕਮੇਟੀ ਦਾ ਕਲੱਬ ਦਾ ਹੈ, ਸੋ ਜਿਨ੍ਹਾਂ ਨੇ ਮਿਲ ਜੁਲ ਕੇ ਅੱਜ ਇਹ ਵੱਡੇ ਮਾਨ ਸਨਮਾਨ ਕੀਤੇ ਨੇ ਇਹਨਾਂ ਕਬੱਡੀ ਦੇ ਮਹਾਰਥੀਆਂ ਦੇ। ਲਾਲਾ ਸੰਘੇੜਾ ਤੇ ਭਾਲੂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਜੀ, ਆਪਾਂ ਗਰਾਊਂਡ ਦਾ ਚੱਕਰ ਲਗਾਈਏ ਜੀ। ਆਜੋ ਸਹੀ ਅਗਲੀ, ਮਿਹਰਬਾਨੀ ਕਰਕੇ ਹੁਣ ਗਰਾਊਂਡ ਕਲੀਅਰ ਕਰ ਦਈਏ ਜਗ੍ਹਾ ਜੀ। ਬਹੁਤ ਬਹੁਤ ਧੰਨਵਾਦ ਹੈ ਜੰਡੀ ਵਾਲੀ ਧਰਤੀ, ਸਾਰੇ ਸਤਿਕਾਰਯੋਗ ਵੀਰਾਂ ਦਾ ਰੋਲ ਹੈ ਇਸ ਖੇਡ ਕਬੱਡੀ ਦੇ ਵਾਸਤੇ।
ਬਾਈ bhuri chana ਦਾ ਸਪੈਸ਼ਲ ਆਇਆ ਬਾਹਰੋਂ ਖੇਡਣ।
ਆ ਜਾਓ ਜੀ। ਉਹ ਚਲਾ ਵੀ ਗੱਡੀ ਨੌਜਵਾਨਾ, ਹਾਰ ਵਾਲਿਆ ਪਾ ਦੇ ਗੇਰ। ਆ ਗਰਾਊਂਡ ਦਾ ਚੱਕਰ, ਟੀਮਾਂ ਆ ਜਾਓ ਜੀ ਜਲਦੀ ਗਰਾਊਂਡ ਦੇ ਵਿੱਚ, ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਆ ਮਨਦੀਪ ਲੰਬੜ ਦਾ ਧੰਨਵਾਦ ਹੈ, ਰੁੜਕਾ ਵਾਲਾ ਸਾਡਾ ਵੀਰ, ਰੁੜਕੇ ਦੀ ਧਰਤੀ, ਸਾਰੇ ਸਤਿਕਾਰ ਦੇ ਯੋਗ ਜੀ। ਆ ਯਾਰ ਗੱਡੀ ਦੇ ਅੱਗੇ ਜਿਹੜੇ ਨੇ ਥੋੜਾ ਵੀਰ ਜੀ ਸਾਈਡ ਤੋਂ ਫੋਟੋ ਆਪਾਂ ਬਾਹਰ ਕਰਾਂਗੇ, ਹੁਣ ਮੈਚ ਹੋ। ਆ ਜਾਓ। ਆ ਕੈਮਰੇ ਵਾਲਾ, ਕੈਮਰੇ ਵਾਲਾ ਕਿੱਧਰ ਹੈ? ਉਹ ਤਿੰਨ ਸੌ ਪੈਂਹਠ ਵਾਲਾ, ਤਿੰਨ ਸੌ ਪੈਂਹਠ ਵਾਲਾ ਖਿੱਚ ਰਿਹਾ ਫੋਟੋ ਜੀ। ਲਾ ਵੀ ਗਰਾਊਂਡ ਦਾ ਚੱਕਰ। ਵਜ਼ਨੀ ਕਬੱਡੀ।
Binder Binder Deol Manila ਦੀ ਯਾਦ। ਹਾਂ ਹਾਂ, ਬਿੰਦਰ ਦਿਓਲ ਮਨੀਲਾ ਵੱਲੋਂ ਸਵਰਗਵਾਸੀ ਗੁਰਪ੍ਰੀਤ ਗੁੱਗ ਦਿਓਲ ਤਖਤੂਪੁਰਾ ਦੀ ਯਾਦ ਦੇ ਵਿੱਚ ਸੱਤੀ ਕਬੱਡੀ ਕੋਚ ਤਖਤੂਪੁਰਾ ਦਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੋ ਮਾਨ ਸਨਮਾਨ ਬਖਸ਼ ਰਹੇ ਨੇ। ਸੋ ਇਧਰ ਥਾਰ ਗੱਡੀ ਗਰਾਊਂਡ ਦਾ ਚੱਕਰ ਜਿਹੜੀ ਲਗਾ ਰਹੀ ਹੈ। Thar four by four, Thar rocks, Thar four by four, ਇਹ ਫੋਰ ਬਾਈ ਫੋਰ ਹੈ। ਵੱਡੀਆਂ ਗੱਡੀਆਂ ਦੇ ਨਾਲ ਵੱਡੇ ਮਾਨ ਸਨਮਾਨ। ਮੈਂ ਬਾਘੇ ਪੁਰਾਣੇ ਦੇਖਿਆ ਸੀਗਾ, ਘੋਲੀਏ ਦੇ ਗੇਲੇ ਨੇ ਜਦੋਂ ਬਲੈਰੋ ਗੱਡੀ ਦੇ ਨਾਲ ਸਨਮਾਨ ਦਿੱਤਾ ਤੇ ਉਹਦੇ ਹੰਝੂ ਰੁਕ ਨਹੀਂ ਰਹੇ ਸੀਗੇ। ਉਹਨੇ ਤਾਂ ਪੁੱਛਿਆ ਗਿਆ ਵੀ ਕਿਉਂ ਰੋ ਰਿਹਾ ਹੈ? ਉਹ ਕਹਿੰਦਾ ਗੱਡੀ ਤੱਕ ਪੁੱਜਣ ਨਜ਼ਰੀ ਚੜ ਗਿਆ। ਕਬੱਡੀ ਕੋਚ ਮਦਨ ਲਾਲ ਜੀ ਡਡਵਿੰਡੀ ਹੋਣਾ ਦੀ ਦਬਾਅ ਦਾ ਬਿੱਟੂ ਉਹਦਾ ਨਾਲ ਸਾਥੀ ਕਬੱਡੀ ਖਿਡਾਰੀ ਸੀਗਾ ਤੇ ਗੁਲਜਾਰੀ ਦੀ ਚੜ੍ਹਤ ਹੋ ਗਈ ਦੁਨੀਆ ਦੇ ਮੈਦਾਨਾਂ ਦੇ ਅੰਦਰ। ਕਿ ਚੱਲ ਵੀ ਸੀ ਚਰਚਾ ਗੁਲਜਾਰੀ ਗੁਰਲਾਲ ਦੀ, ਧੁੰਮ ਲੋਕਾਂ ਵਿੱਚ ਪੈ ਗਈ ਸੀ ਬਿੱਟੂ ਦੁਗਾਲ ਦੀ। ਮਿੱਟੂ ਬਰਾੜਾ ਬੜੇ ਉਦੋਂ ਚਾਅ ਹੁੰਦੇ ਸੀ, ਉਹ ਟੂਰਨਾਮੈਂਟ ਕਾਹਦੇ ਲੱਗਦੇ ਵਿਆਹ ਹੁੰਦੇ ਸੀ। ਸੰਨ ਦੋ ਹਜ਼ਾਰ ਦਾ ਸਮਾਂ ਸੀਗਾ, ਪਰ ਦੋ ਹਜ਼ਾਰ ਪੰਜ ਪਹਿਲੀ ਵਾਰ ਸੁਪਰੀਮ ਸਿਕਸ ਇੰਡੀਆ ਨਿਊਜ਼ੀਲੈਂਡ ਨੇ ਮਾਰ ਬਖਸ਼ਾ ਤੇ ਗੁਲਜਾਰੀ ਖੇਡਿਆ ਨਿਊਜ਼ੀਲੈਂਡ ਦੇ ਵਿੱਚ ਜਾ ਕੇ। ਅੱਜ ਗੁਲਜਾਰੀ ਦੇ ਮਾਤਾ ਜੀ ਬਹੁਤ ਹੀ ਸਤਿਕਾਰਯੋਗ ਚਰਨਜੀਤ ਕੌਰ ਜੀ ਆਏ ਨੇ, ਆਹ ਸਤਿਕਾਰਯੋਗ ਭਾਬੀ ਰੀਤੂ ਜੀ ਆਏ ਨੇ, ਗੁਲਜਾਰੀ ਦੇ ਵਾਈਫ ਵੀ ਵਿਸ਼ੇਸ਼ ਤੌਰ ਤੇ ਪੂਨਮ ਵੀ ਪੁੱਜੇ ਹੋਏ ਨੇ, ਹਰਸ਼ ਤੇ ਮੀਤ ਉਹਨਾਂ ਦੇ ਪੁੱਤਰ ਵੀ ਆਏ ਨੇ ਤੇ ਨਾਲ ਵਿਸ਼ੇਸ਼ ਤੌਰ ਤੇ ਕਰਨ ਉਹਨਾਂ ਦਾ ਭਤੀਜਾ ਵੀ ਪੁੱਜਿਆ ਹੈ। ਪਰ ਹੰਸ ਰਾਜ ਲਾਸ਼ੀ ਦਾ ਉਸਤਾਦ ਉਹ ਨਹੀਂ ਰਿਹਾ ਦੁਨੀਆ ਦੇ ਵਿੱਚ। ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਵੀ ਕੋਚ ਸਾਹਿਬ ਨੇ ਵੱਡਾ ਰੋਲ ਅਦਾ ਕੀਤਾ, ਪਰ ਵਿਸ਼ੇਸ਼ ਤੌਰ ਤੇ ਸਾਡੇ ਕੋਲ ਅੱਜ ਬਹੁਤ ਹੀ ਜਿੰਨੇ ਵੀ ਸਤਿਕਾਰਯੋਗ ਹੋਰ ਇਹਨਾਂ ਦੇ ਵੀਰ ਪੁੱਜੇ ਨੇ, ਸਾਰਿਆਂ ਦਾ ਧੰਨਵਾਦ। ਹੰਸ ਰਾਜ ਲਾਸ਼ੀ ਜੀ ਉਹਨਾਂ ਦੇ ਸੁਪੱਤਰੀ ਸਾਡੇ ਭੈਣ ਜੀ ਰਾਧਾ ਵੀ ਆਏ ਨੇ ਤੇ ਇੱਧਰ harf cheema ਜੀ ਨਾਲ ਨੇ। ਸੋ ਗੱਡੀ ਐਨ ਆਰ I ਵੀਰ ਸਾਰੇ ਪ੍ਰਵਾਸੀਆਂ ਨੇ ਵੱਡਾ ਰੋਲ ਅਦਾ ਕੀਤਾ। ਆਪਾਂ ਚਾਬੀਆਂ ਸੌਂਪੀਏ ਰੁਪਿੰਦਰ ਜੀ ਤੇ ਕਰੀਏ ਫਿਰ ਮਾਨ ਸਨਮਾਨ। ਕੋਚ ਮਦਨ ਲਾਲ ਡਡਵਿੰਡੀ ਜੀ ਤੇ ਨਾਲ ਆਲੇ ਵੀ ਸਾਰੇ ਵੀਰ ਲਾਗੇ ਆ ਜਾਣ, ਮਿਹਰਬਾਨੀ ਕਰਕੇ। ਆਪਾਂ ਇਹ ਗੱਡੀ ਦੀਆਂ ਚਾਬੀਆਂ ਜਿਹੜੀਆਂ ਇੱਕ ਰਸਮ ਸਾਡੇ ਭੈਣ ਜੀ ਰਾਧਾ ਜੀ ਉਸਤਾਦ ਦੇ ਸੁਪਤਰੀ ਜੀ ਤੇ ਨਾਲ ਕੋਚ ਸਾਹਿਬ ਮਦਨ ਲਾਲ ਜੀ ਡਡਵਿੰਡੀ, ਕੋਚ ਸਾਹਿਬ ਇੱਥੇ ਆਓ, ਥੋੜਾ ਜਿਹਾ ਲਾਗੇ ਆ ਜਾਓ। ਇਹ ਗੁਲਜ਼ਾਰ ਸਿੰਘ ਗੁਲਜਾਰੀ ਹੈ, ਇਹ ਜਵਾਹਰ ਸਿੰਘ ਦੇ ਗੁਰਪਾਲ ਪਾਲੀ ਦਾ ਇਹ ਵੀਰ ਹੈ। ਆਹ ਨੱਥਾ ਸਿੰਘ ਲਾਈਨਮੈਨ ਤੇ ਮਾਤਾ ਚਰਨਜੀਤ ਕੌਰ ਦਾ ਪੁੱਤਰ ਹੈ। ਇਹ ਵੀ ਦੁਨੀਆ ਦਾ ਤੇਜ਼ ਤਰਾਰ ਰੇਡਰ ਹੋਇਆ ਹੈ। ਇਹਨੇ ਵੀ ਇੰਗਲੈਂਡ, ਨਿਊਜ਼ੀਲੈਂਡ ਤੇ ਅਮਰੀਕਾ, ਕੈਨੇਡਾ ਦੇ ਵਿੱਚ ਖੇਡੀ ਖੇਡ ਕਬੱਡੀ।
ਗੁਲਜਾਰੀ ਦਾ ਮਾਨ ਸਨਮਾਨ ਕੀਤਾ ਗਿਆ। ਗੁਲਜਾਰੀ, ਡਿਜ਼ਰਵ ਤਾਂ ਤੂੰ ਬਹੁਤ ਦੇਰ ਤੋਂ ਕਰਦਾ ਸੀਗਾ, ਪਰ ਇਹ ਸਮਾਂ ਹੁੰਦਾ, ਇਹ ਗਰਾਊਂਡ ਨੇ ਇਹ ਤੈਨੂੰ ਬਹੁਤ ਕੁਝ ਦਿੱਤਾ, ਬੜਾ ਮਾਣ ਦਿੱਤਾ ਹੈ। ਜਦੋਂ ਪਾਕਿਸਤਾਨ ਦੇ ਵਿਰੁੱਧ ਕਬੱਡੀਆਂ ਪਾਈਆਂ ਵਰਲਡ ਕੱਪ ਦੇ ਵਿੱਚ, ਉਹ ਵੀ ਦੁਨੀਆ ਨੂੰ ਯਾਦ ਤੇ ਹਰ ਇੱਕ ਦੇ ਅੱਖਾਂ ਦੇ ਵਿੱਚ ਹੰਝੂ ਨੇ। ਸੋ ਖੁਸ਼ੀ ਹੈ, ਇਹ ਖੁਸ਼ੀ ਦੇ ਹੰਝੂ ਨੇ। ਇੱਕ ਵਾਰ ਫਿਰ ਜ਼ੋਰਦਾਰ ਤਾਲੀਆਂ ਮਾਰਦੇ ਨੇ ਪੰਜਾਬੀ ਵੀਰੋ। ਆਹ ਗੱਡੀ ਤੱਕ ਪਹੁੰਚਣ ਲਈ ਜ਼ਿੰਦਗੀ ਵਿੱਚ ਬੜਾ ਸੰਘਰਸ਼ ਕਰਨਾ ਪੈਂਦਾ ਹੈ, ਬੜੇ ਤਾਨੇ ਮਿਹਣੇ ਜਿਹੜੇ ਉਹ ਸਹਿਣੇ ਪੈਂਦੇ ਨੇ, ਫਿਰ ਜਾ ਕੇ ਇਹ ਰੁਤਬੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਸੋ ਬਹੁਤ ਵੱਡੀ ਮਿਹਨਤ ਕਰਨੀ ਪੈਂਦੀ ਹੈ। ਗੁਲਜਾਰੀ, ਤੇਰੇ ਵਾਸਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਇੱਕ ਵਾਰੀ ਫਿਰ ਤਾਲੀਆਂ ਮਾਰਦੇ ਹੋ ਗੁਲਜਾਰੀ ਦੇ ਵਾਸਤੇ।
ਕੀ ਆ ਹੈਂ?
ਬਹੁਤ ਬਹੁਤ thank you ਜੀ, ਸ਼ੁਕਰੀਆ ਜੀ।
ਕੀ ਹੋ ਗਿਆ?
ਗੱਡੀ ਇਹ ਵੀ ਗੱਡੀ ਜਿਹੜੀ ਹੈ ਗਰਾਊਂਡ ਦਾ ਚੱਕਰ ਲਗਾਵੇਗੀ।
ਖੜ ਜਾ।
ਇੱਕੋ ਮਾਨ ਸਨਮਾਨ ਰਹਿ ਗਿਆ ਜੀ, ਫਿਰ ਨਾਲ ਹੀ ਆਪਾਂ ਫਾਈਨਲ ਮੈਚ ਸ਼ੁਰੂ ਕਰਾਂਗੇ। ਇੱਕੋ ਮਾਨ ਸਨਮਾਨ ਹੁਣ ਬਾਕੀ ਰਹਿ ਗਿਆ। ਸੋ ਮਹਾਨ ਕਬੱਡੀ ਖਿਡਾਰੀ bhuri chana ਦਾ ਗੁਰਦੀਪ ਸਿੰਘ ਟੈਲੀ ਯੂਕੇ, ਭੋਲਾ ਸਮਰਾ ਜੀ, ਮਨਦੀਪ ਸਿੰਘ ਜੀ ਤੇ ਮਾਨਾ ਰੂਮੀ ਜੀ, ਔਰ ਵਿਸ਼ੇਸ਼ ਤੌਰ ਤੇ ਸਵਰਗਵਾਸੀ ਲਾਲੀ ਢੇਸੀ ਜੀ, ਮਹਾਨ ਪ੍ਰਮੋਟਰ, ਉਹ ਤਾਂ ਨਹੀਂ ਰਹੇ ਸਾਡੇ ਦਰਮਿਆਨ, ਪਰ ਸ਼ਰਧਾਂਜਲੀ ਹੈ ਉਹਨਾਂ ਦੀ। ਲੈਣ ਦਾ ਫਾਈਨਲ ਵੀ ਹੋਊਗਾ, ਉਹ ਟੀਮਾਂ ਨੂੰ ਸਾਡੀ ਬੇਨਤੀ ਹੈ, ਉਹ ਵੀ ਮਿਹਰਬਾਨੀ ਕਰਕੇ ਲੱਗੇ। ਚੌਵੀ ਪੱਚੀ ਨੂੰ ਮਾਨੋ ਕੇ ਗਿੱਲ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਹੋਣਾ, ਉੱਥੇ ਵੀ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ ਹੈ। ਆਜੋ ਵੀਰ ਜੀ, ਗਰਾਊਂਡ ਕਲੀਅਰ ਕਰ ਦਿਓ। ਮਾਨਿਆ ਇਹਦਾ ਬੋਨਟ ਨਾ ਬੈਠ ਜੇ ਥੱਲੇ।